ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਕੀ ਹਾਲ ਚਾਲ ਆ? ਲਓ ਜੀ, ਟਾਈਮ ਹੋ ਗਿਆ ਜੀ ਚਾਰ ਵੱਜ ਕੇ ਪੰਦਰਾਂ ਮਿੰਟ ਸ਼ਾਮ ਦੇ, ਤੇ ਅੱਜ ਆਪਣਾ ਇਹ ਇੱਧਰ ਗੱਡੀ ਖੜ੍ਹਦੀ ਸੀ ਜਿੱਥੇ ਗੈਰਜ ਦੀ ਸਫਾਈ ਕਰ ਰਹੇ ਹਾਂ ਆਪਾਂ। ਸਵੇਰ ਦੇ ਹੀ ਲੱਗੇ ਹੋਏ ਨੇ, ਪਹਿਲਾਂ ਸਮਾਨ ਕਢਾਇਆ।
ਦਵਾਈ ਦੀ ਸਫਾਈ ਸ਼ੁਰੂ ਹੋ ਗਈ, ਦਵਾਈ ਤਾਂ ਨੇੜੇ ਤੇੜੇ ਦੀ।
ਦੀਵਾਲੀ ਤਾਂ ਹਲੇ ਦੂਰ ਆ, ਦੀਵਾਲੀ ਵਾਲਾ ਤਾਂ ਜ਼ਿਆਦਾ ਹੀ ਕੰਮ ਹੁੰਦਾ। ਕਿੰਨਾ ਖਲਾਰਾ ਨਿਕਲਿਆ।
ਨਿਕਲਣ ਵਾਲਾ ਵੀ ਕੋਈ ਹੈ ਨਹੀਂ ਬਾਹਰ, ਸਹੀ ਆ।
ਮੈਂ ਇਸ ਤਰੀਕੇ ਨਾਲ ਆਪਾਂ ਨੇ ਸਾਫ਼ ਕਰਤਾ ਇਹ ਸਾਰਾ, ਬਹੁਤ ਖਰਾਬ ਹੋਇਆ ਪਿਆ ਸੀ। ਉੱਪਰ ਇਹਦੇ ਚਾਦਰਾਂ ਦੀ ਛੱਤ ਪਾਈ ਹੋਈ ਆਪਾਂ ਨੇ ਕੰਧਾਂ ਕੱਢ ਕੇ, ਤੇ ਦੋ ਬੀਮ ਲਾਏ ਹੋਏ ਨੇ ਇਹਦੇ ਵਿੱਚ ਪਿਛਲੀ ਕੰਧ ਤੇ। ਇਹ ਹੋ ਗਈ ਜੀ ਸਫਾਈ ਅੱਜ ਆਪਣੀ, ਸੈੱਟ ਕਰਕੇ ਲਾਇਆ ਸਾਰਾ ਸਮਾਨ। ਔਰ ਉੱਪਰ ਇਹਦੇ ਬਣੀ ਹੋਈਆਂ ਨੇ ਟਾਂਟਾਂ ਜਿਹੀਆਂ ਬਣਾਈਆਂ ਹੋਈਆਂ ਨੇ ਅਲਮਾਰੀ ਟਾਈਪ, ਸਾਰੀ ਸੈਟਿੰਗ ਕਰੀ ਅੱਜ ਇਹਦੀ। ਸਵੇਰ ਦਾ ਹੀ ਲੱਗ ਰਹੇ ਆ, ਹਲੇ ਵੀ ਖਲਾਰਾ ਹੋਰ ਵੀ ਪਿਆ ਆਪਣਾ। ਲੈ ਚੱਕੋ ਫਿਰ ਇਹਨੂੰ ਵੀ,
ਚੱਕੋ ਚਲੋ।
ਇਹਨੂੰ ਵੀ ਮੈਂ ਚਕਾਵਾਂ। ਸਵੇਰ ਦਾ ਤਾਂ ਮੈਂ ਲੱਗ ਰਿਹਾ, ਸਾਰੇ ਤਾਂ ਸਵੇਰ ਦੀ ਸਫਾਈ ਮੈਂ ਕਰੀ ਆ, ਸਾਰਾ ਕੰਮ ਮੇਰੇ ਤੋਂ ਲੈ ਜੰਨੇ ਹੋ।
ਜਿਹੜਾ ਪਸੀ ਜਿਹੜਾ ਪਸੀਨਾ ਪਸੀਨੇ ਹੋ ਰਿਹਾ ਉਹਦਾ ਵਿਹਲਾ ਖੜਾ ਹੈਗਾ। ਜਿਹੜਾ
ਪਸੀਨਾ ਪਸੀਨੇ ਤੁਹਾਡੇ ਤੋਂ ਜ਼ਿਆਦਾ ਕਰਿਆ ਮੈਂ ਸਵੇਰ ਦਾ। ਲੈ ਇੱਧਰਲਾ ਚੱਕ ਦਿੰਦਾ ਮੈਂ ਹੁਣ। ਹੈਂ ਹੈ ਬਈ, ਇਹ ਚੱਕ ਦਿੰਦਾ ਮੈਂ, ਭਾਰੀ ਸਮਾਨ ਮੈਂ ਚੱਕ ਦਿੰਦਾ। ਇੱਧਰ ਸਾਰਾ ਇਹ ਵਧੀਆ ਬਣਾ ਗਏ ਆਪਾਂ ਜਦ ਸੈਲਫਾਂ, ਸਾਰਾ ਸਮਾਨ ਤਾਂ ਆ ਜਾਂਦਾ ਇਹ ਤੇ, ਹਨਾ?
ਉਹਨੂੰ ਸਾਫ਼ ਕਰਵਾਤਾ। ਹਾਂ, ਸੈਲਫਾਂ ਤਾਂ ਵਧੀਆ ਨੇ, ਪਰ ਕੋਈ ਢੰਗ ਸਿਰ ਨਹੀਂ ਰੱਖੀ।
ਹਾਂ, ਲੈ ਭਾਰੀ ਸਮਾਨ ਮੈਂ ਚੱਕਾਂ। ਲਓ ਜੀ, ਇਹ ਕਿੱਧਰ ਰੱਖਣੇ ਨੇ ਹੁਣ?
ਇਹ ਉਹਦੇ ਨਾਲ ਹੀ ਲਗਾ ਦਿਓ ਉੱਥੇ। ਥੱਲੇ ਜੇ ਬਾਹਰ ਕੱਢ ਦਿਓ ਜੇ ਜਗ੍ਹਾ ਨਾ ਹੋਈ, ਫਿਰ ਕਰ ਦਾਂਗੇ ਸੈਟਿੰਗ। ਆ ਵੀ ਖੇਤ ਵਾਲਾ ਆਪਦਾ ਪੈਪ ਜਾਏ ਵੀ ਚੱਕ ਲਓ, ਕੀ ਹੈ।
ਇਹ ਕੰਮ ਧੰਦਾ ਇਹ ਇਹ ਪਈ ਆ ਭੱਠੀ ਤੁਹਾਡੀ, ਸੰਭਾਲੋ ਤੁਸੀਂ।
ਹੂੰ ਭੱਠੀ ਤੇ ਚੱਕਾਂਗੇ, ਪਹਿਲਾਂ ਆਪਦਾ ਆਪਦਾ ਲੈ ਜਾਓ ਤੁਸੀਂ, ਜਿਹੜਾ ਤੁਹਾਡਾ ਆਪਣਾ ਸਮਾਨ ਆ ਉਹ ਸਾਂਭ ਲਓ। ਇੱਧਰ ਹੀ ਰੱਖ ਲਓ ਅੱਗੇ ਹੀ ਇਹਨੂੰ ਤਾਂ ਆਪਦੇ ਨੂੰ ਤਾਂ ਇੱਥੇ ਹੀ ਕਿਤੇ।
ਹੋਰ ਪੱਠੀ ਚੱਕੋ,
ਹੋਰ ਦੇਖੋ, ਉੱਪਰ ਡੰਡਾ ਜਿਹਾ ਲੱਗ ਰਿਹਾ ਵਿੱਚ ਲੋਹੇ ਜਿਹੇ ਦਾ, ਕਾ ਤੁਹਾਡਾ ਤਾਂ ਨਹੀਂ?
ਸੈਟਿੰਗ ਕਰਕੇ ਲਾ ਦਈਏ। ਪੱਠੀ ਕੰਮ ਦਿੰਦੀ ਹੈ, ਇਦਾਂ ਹੀ ਸਿੱਟ ਰੱਖੀ ਹੈ ਇਹ।
ਹੁਣ ਕੰਮ ਸਰਦੀਆਂ 'ਚ ਆਊਗੀ।
ਖੋਆ ਖੋਆ ਕੱਢਣ ਨੂੰ
ਖੋਏ ਨੂੰ, ਪੰਜੀਰੀ ਨੂੰ।
ਹਾਂ ਸੰਭਾਲ ਤਾਂ ਲਓ ਫਿਰ ਇਹਨੂੰ।
ਸ- ਹੁਣ ਸਾ ਬਾਹਰ ਕੱਢੀ ਹੈਗੀ ਤਾਂ ਕਰਕੇ।
ਕਿੱਥੇ ਰੱਖਾਂ ਇਹਨੂੰ?
ਉੱਪਰ ਰੱਖ ਦੋ ਜੇ ਅਗਰ ਸਾਫ਼ ਹੈ ਉੱਪਰ। ਇਹ ਨੀਚੇ ਵਾਲੀ ਇਸੇ ਤੇ ਰੱਖ ਦੋ, ਉੱਪਰ ਵਾਲੀ ਤੇ ਆ ਇਹ ਤੋਂ ਸੈਕਿੰਡ ਤੇ ਰੱਖ ਦੋ ਇੱਥੇ, ਸਾਨੂੰ ਠੀਕ ਲੱਗਦਾ।
ਲੈ ਭਾਈ, ਇੰਨਾ ਕੰਮ ਕਰਤੇ ਅੱਜ,
ਇੱਕ ਉਹ ਪਾਈਪ ਜਿਹਾ ਪਿਆ ਦੇਖੋ, ਤੁਹਾਡਾ ਹੀ ਆ ਕੋਈ?
ਨਾ ਕਰਵਾਤੀ ਮੇਰੀ। ਕਿੱਧਰ ਇਹ
ਨਹੀਂ, ਇੱਕ ਹੋਰ ਪਿਆ ਉਹਦੇ ਤਵੀਆਂ ਕੋਲ। ਆ ਕੀ ਆ?
ਮੇਰਾ ਤਾਂ ਇਹ ਸਮਾਨ ਆ ਬਈ।
ਜਿਹੜਾ ਹਾਂ ਆਪਣਾ ਆਪਣਾ ਸਾਂਭ ਲਓ। ਹਾਂ, ਇਹ ਰਹਿਣ ਦਿਓ। ਇੱਕ ਹੋਰ ਪਿਆ।
ਇਹ ਜੀ ਹੋਰ ਆ ਇੱਕ ਇੱਕ ਹੋਰ ਆ ਇਹ ਜੀ।
ਉਹਦੇ ਵਿੱਚ ਪਿਆ, ਉਹ ਕਾਫੀ ਅੰਦਰ ਰੱਖਤਾ।
ਆ ਦੇ ਆ ਪਿਆ ਮੇਰਾ ਇਹ ਸਪਰੇਅ ਪੰਪ ਦਾ।
ਇਹ ਕਾਹਦਾ ਗਾ? ਫਿਰ ਹੁਣ ਸਾਂਭ ਲਓ ਆਪਣੇ। ਮੈਂ ਤਾਂਹੀਓ ਲੱਗੀ ਆਂਗੀ, ਮੈਂ ਕਿਹਾ ਹੁਣ ਜੇ ਸਾਂਭ ਲਾਂਗੇ ਫਿਰ ਪ- ਪਤਾ ਲੱਗੇ, ਲੱਭਦਾ ਨਹੀਂ ਚੀਜ਼।
ਇਹੀ ਜੀ ਪੱਤੀ ਦੇ ਹੋਰ ਕਿਧਰੀ।
ਤੁਸੀਂ ਆ ਉੱਪਰ ਲੋਹੇ ਦਾ ਕਾਫੀ ਪੱਤੀਆਂ ਪਈਆਂ ਨੇ। ਆਹ ਤਸਲੇ ਤੇ ਇਹਦੇ ਨੀਚੇ ਨੀਚੇ ਤਾਰ ਦੋ ਪਹਿਲਾਂ ਤਸਲਾ ਤੇ ਆਹ ਜਿਹੜੀ ਝਾਰਨਾ ਜਿਹਾ ਪਿਆ ਉੱਪਰ ਪਈ ਹੋਣੀ ਸ਼ਾਇਦ। ਆਹ ਡੰਡੇ ਜੇ ਪਏ ਨੇ ਦੋ।
ਇਹ ਸਮਾਨ ਕੋਈ ਨਹੀਂ ਬਈ ਵੇਚਣ ਵਾਲਾ ਡੰਡਿਆਂ ਨੂੰ ਸੌ
ਨਾ, ਇਹ ਡੰਡੇ ਦੋ ਪਏ ਨੇ। ਮਿਲ ਗਈ ਪੱਤੀ ਦੂਸਰੀ?
ਨਾ।
ਆਹ ਇਹਦੇ ਆਹ ਫੱਟੀਆਂ ਨੀਚੇ ਦੇਖੋ, ਇੱਕ ਪਾਈਪ ਜਿਹਾ ਪਿਆ ਹੈ, ਨਹੀਂ ਮੈਨੂੰ ਪਤਾ ਕੀ ਆ। ਖੱਪਰ ਆਏ ਤਾਂ ਕੀ ਆ ਇਹ? ਚੱਲ ਇਹ ਰੱਖ ਦੋ, ਇਹ ਵੀ ਅੰਦਰ ਕੰਮ ਆ ਜੇ ਕੁਛ।
ਇਹ ਤਾਂ ਹੋਰ ਆ ਪਈ ਹੈ ਪੱਤੀ।
ਮਿਲ ਗਈ? ਪਈਆਂ ਨੇ ਇੱਥੇ ਹੀ। ਇੱਕ ਜਗ੍ਹਾ ਹੀ ਰੱਖ ਦਿੰਦੇ ਇਕੱਠੀਆਂ, ਫਿਰ ਲੱਭਦਾ ਨੇ ਦੋਨੋਂ ਚੀਜ਼ਾਂ।
ਇੱਕ ਜਗ੍ਹਾ ਹੀ ਰੱਖਦਾ, ਇੱਧਰੋਂ ਇਹਨੂੰ ਚੱਕ ਦਾਂ।
ਹੂੰ।
ਇਹ ਖੁਰਪੇ ਖੁਰਪੀ ਆਪਣੇ
ਖੁਰਪੀਆਂ ਰਹਿਣ ਦੋ ਇੱਥੇ ਹੀ। ਮੈਂ ਹੀ ਉਹ ਢੱਕਣ ਜੇ ਖੋਲੇ ਸੀ, ਪਏ ਰਹਿਣ ਦੋ ਨੀਚੇ, ਮੈਂ ਹਜੇ ਲੋੜ ਪਊਗੀ।
ਲਓ ਜੀ। ਹੋਰ ਥੱਲੇ ਇਹ ਭਾਰੀ।
ਥੱਲੇ ਤਾਂ ਪਏ ਰਹਿਣ ਦੋ, ਦੇਖਦੇ ਆ ਕੀ ਇਹ ਚ ਸਰੋਂ ਸਰੋਂ ਧੋਣੀ ਹੋਊਗੀ।
ਹੂੰ ਲਓ ਜੀ, ਇੱਦਾਂ ਹੀ ਆਪਾਂ ਨੇ ਸਮਾਨ ਸਾਰਾ ਫਿੱਟ ਕਰਤਾ ਉੱਪਰ।
ਆਹ ਵੀ
ਖਲਾਰਾ ਪਿਆ ਪਿਆ ਤੇ ਸਾਰੀਆਂ ਤਰਪਾਲਾਂ ਤਰਪੋਲਾਂ ਆ ਫਾਲਤੂ ਸਮਾਨ ਸੈਲਫਾਂ ਤੇ ਆ ਜਾਂਦਾ।
ਦੇਖਾ ਗੂੰਦ ਜੀ ਆ ਵੀ
ਕਿਹੜਾ
ਇਹਨੂੰ ਆਹ ਵਾਲੀ, ਇਹ ਮੈਂ ਕਿਹਾ ਸੀਮਿੰਟ ਚ ਪਾ ਕੇ ਛੱਤ ਤੇ ਪਾ ਦੇਣੇ ਜਿਹੜੀ ਚੋਂਦੀ ਆ ਗਈ, ਸੀਮਿੰਟ ਚ ਪਾ ਕੇ।
ਹੋ ਸਕਦਾ ਜੇ ਵਾਟਰਪ੍ਰੂਫ ਹੋਈ ਫਿਰ ਤਾਂ ਇਹ ਦੇ ਜੂਗੀ ਆਪਾਂ ਨੂੰ ਕੰਮ।
ਦੇਖ ਲਓ।
ਤੇ ਅੱਜ ਗਰਮੀ ਵੀ ਬਹੁਤ ਸੀ ਔਰ ਕੰਮ ਵੀ ਇਹ ਕਾਫੀ ਦੀ। ਮਾਂ ਦੋਨੇ ਜਣਿਆਂ ਦੀ ਅੱਜ ਤਾਂ ਨਾ ਕਰਾਤੀ ਆਪਣੀ।
ਮਾਂ ਨੂੰ ਕੀ ਹੈਗਾ, ਹੁਣ ਚੱਲਦੀ ਰਹਿੰਦਾ।
ਹੂੰ ਲਓ ਜੀ, ਸਾਫ਼ ਹੋ ਗਿਆ ਸਾਰਾ ਇਹ ਆਪਣਾ। ਇੱਧਰ ਗੱਡੀ ਖੜ ਜਾਂਦੀ ਆ ਤੇ ਛੋਟੀ ਨੂੰ ਤਾਂ ਬਾਹਰ ਹੀ ਖੜਾ ਦਿੰਦੇ ਆ ਇਹਨੂੰ, ਪੁਰਾਣੀ ਨੂੰ। ਤੇ ਇੰਨਾ ਨਿਕਲਿਆ ਖਲਾਰਾ, ਆਲਤੂ ਫਾਲਤੂ ਸਮਾਨ, ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਕੁਛ ਵੇਚ ਵੀ ਦਿੱਤਾ। ਦੁਪਹਿਰੇ ਆਇਆ ਸੀ, ਵੀਡੀਓ ਬਣਾਈ ਨਹੀਂ ਗਈ ਕਬਾੜੀਆ। ਔਰ ਹੁਣ ਚਲੋ ਅਗਲੇ ਮਹੀਨੇ 'ਚ ਦੀਵਾਲੀ ਦੇ ਨੇੜੇ ਬਾਕੀ ਘਰ ਦੀ ਸਫਾਈ ਕਰਾਂਗੇ। ਤੇ ਪਹਿਲਾਂ ਸਾਰਾ ਇੱਧਰ ਦਾ ਖਲਾਰਾ ਖਲੋਰਾ ਜਿਹਾ ਪਿਆ ਸੀ ਜਿਹੜਾ, ਸਾਰਾ ਇਹ ਆਲਤੂ ਫਾਲਤੂ ਸਮਾਨ ਜਿਹੜਾ ਵੇਚਣ ਵਾਲਾ ਬਾਹਰ ਕੱਢ ਤੇ ਕੇ ਵੇਚਤਿਆ ਸੀ। ਬਾਕੀ ਜਿਹੜਾ ਰਹਿ ਗਿਆ ਉਹਨੂੰ ਵੀ ਕਰਾਂਗੇ। ਅੱਸੂ ਚੜ ਗਿਆ ਪਰ ਗਰਮੀ ਨਹੀਂ ਘਟੀ ਹੈਗੀ, ਹਨੀ।
ਅੱਸੂ ਚ ਨਹੀਂ ਗਰਮੀ,
ਹੂੰ
ਅੱਸੂ ਚ ਦਿਨੇ ਧੁੱਪ ਹੁੰਦੀ ਆ, ਰਾਤ ਨੂੰ ਮੌਸਮ ਚੇਂਜ ਹੁੰਦਾ।
ਹੂੰ ਹੂੰ ਸੋ ਆਲਤੂ ਫਾਲਤੂ ਸਮਾਨ ਸਾਰਾ ਦੇਖੋ ਲੋਹੇ ਦਾ, ਤੇ ਇਹਦੇ ਵਿੱਚ ਚਾਬੀਆਂ ਪਾਨੇ, ਜਿਵੇਂ ਇਹ ਪੀਪੀ ਤੇਲ ਵਾਲੀ, ਸਾਰਾ ਜਿਹੜਾ ਵੀ ਆਪਣਾ ਖੇਤੀ ਦਾ ਸਮਾਨ ਆ ਫਾਲਤੂ ਆ। ਦੇਖੋ ਕਲਟੀਵੇਟਰਾਂ ਵਾਲੇ ਡੰਡੇ, ਕੇਬਲਾਂ ਤੇ ਆ ਥੈਲੇ, ਤਰਪਾਲਾਂ, ਜੋ ਵੀ ਹੈਗਾ ਸਮਾਨ ਇੱਥੇ ਸਾਰਾ ਟਿਕ ਜਾਂਦਾ ਜੀ। ਪੰਪ ਵਗੈਰਾ ਸਪਰੇਅ ਵਾਲੇ,
ਇੱਕ ਆ ਪਿਆ ਗਾ।
ਆ ਦੇਖੋ ਮਸ਼ੀਨ। ਤੇ ਉੱਪਰ ਤੱਕ ਇਹ ਚਾਰ ਖਾਨੇ ਬਣ ਗਏ ਸੀ ਆਪਣੇ। ਇੱਧਰੋਂ ਦਿਖਾਉਂਦੇ ਪਿੱਛੋਂ, ਚਾਰੇ ਖਾਨਿਆਂ 'ਚ ਉੱਪਰ ਤੋਂ ਲੈ ਕੇ ਥੱਲੇ ਤੱਕ ਬਹੁਤ ਸਮਾਨ ਟਿਕ ਗਿਆ ਜੀ।
ਇੱਕ ਆ ਪਿਆ ਗਾ,
ਲੰਬਾਈ ਵੀ ਇਹਦੀ ਸਤਾਰਾਂ ਅਠਾਰਾਂ ਫੁੱਟ ਆ। ਕੀ ਹੋ ਗਿਆ?
ਇੱਕ ਆ ਪਿਆ ਜਾ ਉਹ ਜਿਹੜਾ ਵਿੱਚ ਪਾਉਣ ਵਾਲਾ ਹੁੰਦਾ।
ਕਿੱਥੇ ਪਿਆ?
ਆਹ ਵਾਲਾ ਜਨਰੇਟਰ ਦਾ ਹੀ, ਜਨਰੇਟਰ ਦਾ ਹੀ ਆ।
ਇਹ ਤਾਂ ਇਹਦਾ ਹੀ ਆ, ਇਹ ਤਾਂ ਇਹਦਾ ਹੀ ਆ। ਉਹ ਤਾਂ ਮਿਲ ਗਿਆ, ਚੱਲ ਉਹਦਾ ਪੰਪ ਦਾ।
ਠੀਕ ਹੈ।
ਹਾਂ, ਪੰਪ ਦਾ। ਇਹਨੂੰ ਕਿੱਧਰ ਰੱਖਣਾ ਫਿਰ?
ਕਿਹਨੂੰ
ਢੋਲਾਂ ਨੂੰ ਆਰੇ ਨੂੰ, ਢੋਲਾਂ ਰੇ ਸਮਾਨ।
ਹੈ? ਢੋਲਾਂ ਨੂੰ ਤਾਂ ਅੰਦਰ ਹੀ ਲਗਾ ਦਾਂ, ਤੇਲ ਵਾਲੇ ਹੋਣੇ।
ਹਾਂ, ਤੇਲ ਵਾਲੇ ਨੇ। ਇਹਨਾਂ ਚ ਆਇਆ ਸੀ ਆਪਣਾ ਉਹ ਪੋਲਿਸ਼ ਦਾ ਸਮਾਨ, ਹੁਣ ਤੇਲ ਲਈ ਵਰਤ ਲੈਂਦੇ ਆ। ਚੱਲ ਡੀਜ਼ਲ ਡੂਜ਼ਲ ਭਰਾ ਲੈਂਦੇ ਆ। ਜਨਰੇਟਰ ਤਾਂ ਚਲਾਏ ਨੂੰ ਬਹੁਤ ਬਹੁਤ ਵੇਲੇ ਹੀ ਚਲਾਉਂਦੇ ਆ ਜਨਰੇਟਰ ਜੀ। ਬਾਕੀ ਇੰਨਾ ਨਿਕੜੇ ਨੇ ਇਹ ਥੈਲੇ ਥੁੱਲੇ, ਆਲਤੂ ਫਾਲਤੂ ਸਮਾਨ। ਇਹਨੂੰ ਆਪਣਾ ਕਰ ਦਿਓ ਸੇਲ ਕਬਾੜੀਏ ਨੂੰ। ਕੁਛ ਅੱਜ ਕਰਤਾ, ਕੁਛ ਕੱਲ੍ਹ ਨੂੰ ਕਰ ਦਾਂਗੇ। ਨਿਚੋੜ ਤੇ ਅੱਜ ਦਾ।
ਮੈਨੂੰ ਸਮਝ ਵੀ ਨਹੀਂ ਆ ਰਹੀ ਵੀ ਕੀ ਕਰਾਂ, ਕਿੱਥੇ ਰੱਖਾਂ, ਕਿੱਧਰ।
ਇਹਨੂੰ ਅੰਦਰ ਹੀ ਰੱਖ ਦਿੰਦੇ ਆ, ਹੌਲੇ ਤਾਂ ਹੈਗੇ ਨੇ ਅੰਦਰ।
ਹੈਗੇ ਤਾਂ ਹੌਲੇ ਆ ਰਹੇ ਉਹ ਵੀ ਬਹੁਤ।
ਇਹ ਬਥੇਰੀ ਜਗ੍ਹਾ ਹੁਣ ਤਾਂ ਬਣ ਗਈ।
ਆਹ ਥੱਲੇ ਥੱਲੇ ਇੰਨੇ ਪਏ ਨੇ ਜਿਹੜੇ ਆਹ ਨੇ ਆਲੂ ਵਾਲੇ ਥੱਲੇ, ਇਹਨਾਂ ਦਾ ਕੀ ਕਰੀਏ?
ਇਹ ਦੇਖਾਂਗੇ ਕੱਢ ਕੇ ਇੱਕ ਦਿਨ, ਜੇ ਤਾਂ ਸਾਬਤੇ ਹੋਏ ਫਿਰ ਤਾਂ ਰੱਖ ਲਾਂਗੇ।
ਉੱਪਰ ਵੀ ਪਏ ਨੇ ਕੁਛ, ਉਹ ਤੇ ਉੱਪਰ ਟਾਣ ਤੇ ਉਧਰਲੀ ਤੇ ਦੇਖੋ ਪੰਮੋ ਉੱਪਰ ਚੜੀ ਹੋਈ ਹੈ,
ਕਿੱਥੇ? ਹਾਂ, ਆਲੂਆਂ 'ਚ ਕੰਮ ਦੇ ਜਾਣਗੇ ਇਹ ਆਪਾਂ ਨੂੰ। ਕਿਹਨੂੰ?
ਉਹਨੂੰ ਫਿਰ ਲਗਾ ਕੇ ਕਰ ਲਾਂਗੇ ਸਮਾਨ।
ਬਸ ਕਾਹਨੂੰ ਖਲਾਰਾ ਪਾ ਰਹੇ ਹੋ?
ਆਹ ਤਾਂ ਕੱਢ ਲਾਂ ਗੰਦੇ ਜਿਹੇ ਵਿੱਚ।
ਹੂੰ ਹੂੰ ਤੇ ਲਓ ਜੀ, ਅੱਜ ਦਾ ਦਿਨ ਆਪਣਾ ਲੰਘ ਗਿਆ ਸਫਾਈ 'ਚ ਗੈਰਜ ਦੀ।
ਉਹ ਚੜ ਰਹੀ ਆ।
ਤੇ ਆਪਣੇ ਗੈਰਜ ਦਾ ਇੱਕ ਇਹ ਗੇਟ ਆ, ਛੋਟਾ ਗੇਟ, ਤੇ ਇਹ ਗੱਡੀ ਵਾਲਾ ਗੇਟ ਆ, ਗੱਡੀ ਵੜ ਜਾਂਦੀ ਹੈ। ਤੇ ਇੱਧਰ ਸੈਲਫਾਂ ਬਣਾਈਆਂ ਹੋਈਆਂ ਨੇ, ਤੇ ਇੱਕ ਪਾਸੇ ਦਾਣੇ ਵਾਲੇ ਢੋਲ ਨੇ, ਤੇ ਇੱਕ ਪਾਸੇ ਪਿਆ ਆਪਣਾ ਇਨਵਰਟਰ। ਤੇ ਇੰਨੀ ਜਗ੍ਹਾ ਇਹ ਅੱਜ ਖਲਾਰਾ ਸਾਰਾ ਚੱਕ ਕੇ ਸੈੱਟ ਕਰਕੇ ਸੈਲਫਾਂ ਤੇ ਲਾਤਾ। ਸੋ ਠੀਕ ਹੈ ਜੀ, ਅੱਜ ਦੇ ਵਲੌਗ ਦੀ ਇੱਥੇ ਹੀ ਦੀ ਐਂਡ ਕਰਦੇ ਆਂ, ਤੇ ਕੱਲ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।